ਵਡਹੰਸ ਮਹੱਲਾ ਤੀਜਾ। ਰੋਵਹਿ ਪਿਰਹਿ ਵਿਛੁੰਨੀਆਂ।
ਇੱਕ ਭਾਈ ਪਤੀ ਅਕਾਲ ਪੁਰਖ ਤੋਂ ਵਿਛੜੀਆਂ ਹੋਈਆਂ ਰੂਹਾਂ ਬਰਲਾਪ ਕਰਦੀਆਂ ਜੂਨਾਂ 'ਚ ਪੈ ਕੇ।
ਮੈਂ ਪਿਰ ਸੱਚੜਾ ਹੈ ਸਦਾ ਨਾਲੇ,
ਸਾਡੇ ਤਾਂ ਸੱਚਾ ਉਹ ਪਰਮੇਸ਼ਰ ਸਦਾ ਨਾਲ ਹੈ।
ਜਿਨੀ ਚੱਲਣ ਸਹੀ ਜਾਣਿਆ।
ਜਿਨ੍ਹਾਂ ਨੇ ਦੁਨੀਆ ਤੋਂ ਸਰੀਰ ਕਰਕੇ ਨਹੀਂ ਕਿਸੇ ਨੂੰ ਸਦਾ ਕਾਇਮ ਰਹਿਣਾ। ਸੇਖ ਆਪੀ ਜੱਗ ਨੂੰ ਕੋਈ ਥਿਰ ਅਮਰ ਹੋ ਕੇ ਨਹੀਂ ਕੋਈ ਰਿਹਾ ਆਪਣੀ ਉਮਰ ਤੋਂ ਵੱਧ। ਇਉਂ ਜਿਨ੍ਹਾਂ ਨੂੰ ਜਾਣਿਆ ਚੱਲਣਾ ਸਹੀ ਨਿਸ਼ਚੈ ਕਰ ਲਿਆ ਹੈ,
ਸਤਿਗੁਰ ਸੇਵ ਹੈ ਨਾਮ ਸਮਾਲੇ,
ਉਹ ਸਤਿਗੁਰਾਂ ਦੀ ਸੇਵਾ ਕਰਦੇ ਹੈ ਤੇ ਸਤਿਗੁਰਾਂ ਦੀ ਕਿਰਪਾ ਕਰਕੇ ਨਾਮ ਨੂੰ ਸੰਭਾਲਦੇ ਯਾਦ ਕਰਦੇ ਹਨ।
ਸਦਾ ਨਾਮ ਸਮਾਲੇ ਸਤਿਗੁਰ ਹੈ ਨਾਲੇ।
ਸਤਿਗੁਰੂ ਅੰਗ ਸੰਗ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਦਾ ਮਹਾਰਾਜ ਦੇ ਨਾਮ ਨੂੰ ਯਾਦ ਕਰਦੇ ਹਨ।
ਸਤਿਗੁਰ ਸੇਵ ਸੁਖ ਪਾਇਆ,
ਸਤਿਗੁਰਾਂ ਦੀ ਟਹਿਲ ਕਰਕੇ ਉਹਨਾਂ ਨੂੰ ਸੁੱਖ ਪਾਇਆ। ਸਿੰਘਾ ਦਸਤਾਰਾ ਚੰਗੀ ਤਰ੍ਹਾਂ ਕਰਕੇ ਆ ਕਰ ਕੇਸ ਪਿੱਛੇ ਨੂੰ ਖਿੰਡੇ ਹੈ।
ਸਬਦੇ ਕਾਲ ਮਾਰ ਸੱਚ ਉਰ ਧਾਰ,
ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਕਾਲ ਨੂੰ ਉਹਨਾਂ ਨੇ ਮਾਰ ਲਿਆ ਹੈ ਅਤੇ ਸਦਾ ਪਰਮੇਸ਼ਰ ਵਿੱਚ ਧਾਰਦੇ। ਜਿਹਦਾ ਕਮਰ ਕਸਾ ਤੇ ਦਸਤਾਰਾ ਢਿੱਲਾ, ਉਹਨੂੰ ਕੀ ਕਰਨਾ ਹੈ? ਚਲੋ
ਫਿਰ ਆਵਣ ਜਾਣ ਨਾ ਹੋਇਆ।
ਉਹਨਾਂ ਦਾ ਜਨਮ ਧਾਰ ਕੇ ਫਿਰ ਆਉਣਾ ਨਹੀਂ ਹੁੰਦਾ ਤੇ ਮਰ ਕੇ ਉਹਨਾਂ ਦਾ ਜਾਣਾ ਨਹੀਂ ਹੁੰਦਾ ਹੈ। ਫਿਰ ਪੜੋ ਤੋਂ
ਸਬਦੇ ਕਾਲ ਮਾਰ ਸੱਚ ਉਰ ਧਾਰ,
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੱਚੇ ਨੂੰ ਜਿਨ ਦਿਲ 'ਚ ਵਸਾਇਆ, ਉਹਨਾਂ ਨੇ ਕਾਲ ਨੂੰ ਵੀ ਮਾਰ ਲਿਆ ਹੈ। ਸੱਚੇ ਨੂੰ ਦਿਲ 'ਚ ਵਸਾ ਕੇ
ਫਿਰ ਆਵਣ ਜਾਣ ਨਾ ਹੋਇਆ।
ਕਾਲ ਨੂੰ ਮਾਰਿਆ। ਕਿਵੇਂ ਮਾਰਿਆ? ਕਹਿੰਦੇ ਮੁੜ ਕੇ ਜੰਮਣਾ ਮਰਨਾ ਨਹੀਂ ਉਹਨਾਂ ਹੁੰਦਾ, ਵਾਹਿਗੁਰੂ ਦੇ ਸਰੂਪ ਵਿੱਚ ਮਿਲ ਗਏ ਹਨ।
ਸੱਚਾ ਸਾਹਿਬ ਸੱਚੀ ਨਾਈ,
ਸੱਚਾ ਉਹ ਸਾਹਿਬ ਹੈ, ਸੱਚੀ ਉਹਦੀ ਨਾਈ ਮਹਿਮਾ ਹੈ, ਸੱਚੀ ਉਹਦੀ ਨਾਈ ਆਵਾਜ਼ ਹੈ।
ਵੇਖੈ ਨਦਰ ਨਿਹਾਲੇ।
ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਕਰਕੇ ਵੇਖਦਾ ਹੈ, ਉਹਨਾਂ ਨੂੰ ਗਿਆਨ ਦ੍ਰਿਸ਼ਟੀ ਦੁਆਰਾ ਨਿਹਾਲ ਕਰ ਦਿੰਦਾ ਹੈ।
ਰੋਵਹਿ ਪਿਰਹੁ ਵਿਛੁੰਨੀਆਂ,
ਇੱਕ ਵਾਹਿਗੁਰੂ ਤੋਂ ਵਿਛੜੀਆਂ ਹੋਈਆਂ ਰੂਹਾਂ ਰੋਂਦੀਆਂ ਬਰਲਾਪ ਕਰਦੀਆਂ ਜੂਨਾਂ 'ਚ ਪੈ ਕੇ।
ਮੈਂ ਪਿਰ ਸੱਚੜਾ ਹੈ ਸਦਾ ਨਾਲੇ।
ਮੇਰਾ ਪਿਆਰਾ ਸੱਚਾ ਨਾਲ ਹੈ, ਅੰਗ ਸੰਗ ਹੈ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ,
ਮੇਰਾ ਉਹ ਸਾਹਿਬ ਪਰਮੇਸ਼ਰ ਸਭ ਤੋਂ ਉੱਚਾ ਹੈ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਤੋਂ, ਸਾਰਿਆਂ ਤੋਂ, ਹਿਰਨ ਗਰਭ ਅਵਿਆਕ੍ਰਿਤ ਆਦਿਕਾਂ ਤੋਂ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ।
ਉਹ ਮੇਰਾ ਸਾਹਿਬ ਪਰਮੇਸ਼ਰ ਮਾਲਕ।
ਪ੍ਰਭ
ਹਾਂਜੀ, ਕੀ ਹੈ ਤੁਹਾਡੇ, ਕੀ ਹੈ?
ਸਾਹਿਬ ਸਭ ਦੂ ਉੱਚਾ ਹੈ,
ਇਹ ਮੇਰਾ ਸਾਹਿਬ ਪ੍ਰਭੂ ਸਾਰਿਆਂ ਤੋਂ ਉੱਚਾ ਹੈ, ਬ੍ਰਹਮਾ ਸ਼ਿਵ ਆਦਿਕਾਂ ਤੋਂ।
ਕਿਵ ਮਿਲਾਂ ਪ੍ਰੀਤਮ ਪਿਆਰੇ।
ਉਸ ਪ੍ਰੀਤਮ ਪਿਆਰੇ ਪਰਮ ਪ੍ਰੇਮ ਦੇ ਅਸਪਦਮ ਪਿਆਰੇ ਨਾਲ ਕਿਵੇਂ ਮਿਲਾਂ ਮੈਂ?
ਸਤਿਗੁਰ ਮੇਲੀ ਤਾਂ ਸਹਿਜ ਮਿਲੀ,
ਸਤਿਗੁਰੂ ਸਾਹਿਬ ਨੇ ਜਿਨ੍ਹਾਂ ਨੂੰ ਮੇਲਿਆ ਹੈ ਆਪਦੇ ਨਾਮ ਨਾਲ, ਉਹ ਸ਼ਾਂਤੀ ਦੇ ਨਾਲ ਮਿਲੀ ਹੋਈ ਹੈ।
ਪਿਰ ਰਾਖਿਆ ਔਰ ਧਾਰੇ,
ਪਤੀ ਨੂੰ ਦਿਲ 'ਚ ਵਸਾ ਕੇ ਰੱਖਿਆ, ਉਹਨਾਂ ਨੂੰ ਸੁਤੇ ਵਾਹਿਗੁਰੂ ਦੇ ਸਰੂਪ 'ਚ ਮਿਲ ਗਈ ਹੈ।
ਸਦਾ ਔਰ ਧਾਰੇ ਨੇਹੁ ਨਾਲ ਪਿਆਰੇ।
ਸਦਾ ਦਿਲ 'ਚ ਵਸਾ ਕੇ ਰੱਖਦੇ ਹੈ ਪਿਆਰੇ ਅਕਾਲ ਪੁਰਖ ਨਾਲ ਪ੍ਰੇਮ ਲੱਗਾ ਹੋਇਆ ਜਿਨ੍ਹਾਂ ਦਾ।
ਸਤਿਗੁਰ ਤੇ ਪਿਰ ਦਿਸੈ,
ਸਤਿਗੁਰਾਂ ਦੁਆਰਾ ਵਾਹਿਗੁਰੂ ਦੇ ਦਰਸ਼ਨ ਹੁੰਦੇ ਦਿਸਦਾ ਹੈ।
ਮਾਇਆ ਮੋਹ ਕਾ ਕੱਚਾ ਚੋਲਾ।
ਇਹ ਜਿਹੜਾ ਮਾਇਆ ਦੇ ਮੋਹ ਹੈ ਸਰੀਰ ਤੇ, ਇਹ ਦੇਹ ਰੂਪੀ ਕੱਚਾ ਚੋਲਾ ਉਹਨਾਂ ਦਾ ਪਹਿਰਿਆ ਹੋਇਆ ਹੈ।
ਤਿਤ ਪੈਦੈ ਪਗ ਖਿਸੈ,
ਇਹ ਦੇਹ ਪਹਿਰਨੇ ਕਰਕੇ ਦੇਹ ਨੂੰ ਹੀ ਆਪਣਾ ਆਪ ਮੰਨੀ ਬੈਠੇ, ਚਾਰ ਵਾਕੀਆਂ ਵਾਂਗੂ ਕਹਿੰਦੇ ਦੇਹ ਹੀ ਆਤਮਾ ਹੈ। ਇਹਦੇ 'ਚ ਤਾਂ ਪੈਰ ਖਿਸਕਦਾ ਹੀ ਰਹਿਣਾ ਭਾਈ, ਜੰਮਦੇ ਮਰਦੇ ਰਹਿਣਾ, ਪੈਰ ਦਾ ਖਿਸਕਣਾ ਕਿਹੜਾ ਹੈ, ਇਹਦੇ ਚੋਂ ਸੂਖਮ ਰੂਹ ਕੱਢੀ ਜਾਵੇਗੀ।
ਪਿਰ ਰੰਗ ਰਾਤਾ ਸੋ ਸੱਚਾ ਚੋਲਾ।
ਜਿਹੜਾ ਪਿਆਰੇ ਪਰਮੇਸ਼ਰ ਦੇ ਪ੍ਰੇਮ ਰੰਗ ਚ ਰਤਾ ਹੋਇਆ, ਉਹ ਮਨ ਰੂਪੀ ਸਚਾਈ ਵਾਲਾ ਚੋਲਾ ਹੈ ਪਹਿਰਿਆ ਹੋਇਆ ਉਹਨਾਂ ਦਾ।
ਤਿਤ ਪੈਦੈ ਤਿਖਾ ਨਿਵਾਰੇ।
ਉਹ ਸੱਚੇ ਚੋਲੇ ਦੇ ਪਹਿਨਣੇ ਕਰਕੇ ਇਹ ਜਨਮ ਜਨਮਾਂਤਰਾਂ ਦੀ ਤ੍ਰਿਸ਼ਨਾ ਦੀ ਤੇ ਮਹਾਰਾਜ ਸਾਹਿਬ ਨਿਵਰਤ ਕਰ ਦਿੰਦੇ ਹੈ, ਵਿਛੋੜੇ ਦੀ ਤੇ ਨਿਵਰਤ ਕਰ ਦਿੰਦੇ ਹਨ।
ਪ੍ਰਭ ਮੇਰਾ ਸਾਹਿਬ ਸਭ ਦੂ ਉੱਚਾ ਹੈ,
ਇਉਂ ਸਾਧ ਸੰਗਤ ਜੀ, ਮੇਰਾ ਵਾਹਿਗੁਰੂ ਸਭ ਤੋਂ ਉੱਚਾ ਹੈ।
ਕਿਉ ਮਿਲਾਂ ਪ੍ਰੀਤਮ ਪਿਆਰੇ।
ਉਸ ਪਿਆਰੇ ਪ੍ਰੀਤਮ ਨੂੰ ਕਿਵੇਂ ਮਿਲਣਾ, ਜਿਵੇਂ ਦੱਸੀ ਜਾਚ ਪਹਿਲੇ ਸ਼ਬਦ ਵਿੱਚ।
ਮੈਂ ਪ੍ਰਭ ਸੱਚ ਪਛਾਣਿਆ,
ਅਸੀਂ ਤਾਂ ਉਸ ਪ੍ਰਭੂ ਸੱਚੇ ਨੂੰ ਭਾਈ ਪਛਾਣਨਾ ਕੀਤਾ ਹੈ।
ਹੋਰ ਭੂਲੀ ਅਵਗਣ ਆਰੇ।
ਹੋਰ ਜਿਹੜੀ ਅਵਗੁਣਾ 'ਚ ਲੱਗੀਆਂ ਰੂਹਾਂ ਸਾਰੀਆਂ ਭੁੱਲ 'ਚ ਪੈ ਗਈਆਂ ਹਨ।
ਮੈਂ ਸਦਾ ਰਾਵੇ ਪਿਰ ਆਪਣਾ,
ਅਸੀਂ ਤਾਂ ਸਦਾ ਉਚਾਰਦੇ ਹਾਂ, ਰਾਵੇ ਰਉਨੇ ਉਹਦੇ ਸਦਾ ਮਾਣਦੇ ਆਨੰਦ ਨੂੰ ਪਿਆਰੇ ਆਪਣੇ ਦੇ ਨੂੰ।
ਸੱਚੜਾ ਸ਼ਬਦ ਵਿਚਾਰੇ।
ਸੱਚੇ ਗੁਰਾਂ ਦੇ ਸ਼ਬਦ ਦੀ ਵਿਚਾਰ ਜੁੜੇ ਹੋਏ ਹਾਂ।
ਸੱਚਾ ਸ਼ਬਦ ਵਿਚਾਰੇ ਰੰਗ ਰਾਤੀ ਨਾਰੇ।
ਜਿਹੜੀ ਸੱਚੇ ਗੁਰਾਂ ਦੇ ਸ਼ਬਦ ਨੂੰ ਵਿਚਾਰਦੀ ਹੈ, ਉਹ ਮਹਾਤਮਾ ਰੂਪੀ ਨਾਰੀ ਸਦਾ ਪਰਮੇਸ਼ਰ ਦੇ ਪ੍ਰੇਮ ਰੰਗ 'ਚ ਰੱਤੀ ਹੋਈ ਹੈ।
ਮਿਲ ਸਤਿਗੁਰ ਪ੍ਰੀਤਮ ਪਾਇਆ,
ਸਤਿਗੁਰੂ ਪਿਆਰਿਆਂ ਨਾਲ ਮਿਲ ਕਰਕੇ ਪ੍ਰੀਤਮ ਅਕਾਲ ਪੁਰਖ ਨੂੰ ਪਾ ਲਿਆ ਉਹਨਾਂ ਨੇ।
ਅੰਤਰ ਰੰਗ ਰਾਤੀ ਸਹਜੇ ਮਾਤੀ।
ਅੰਦਰੋਂ ਦਿਲੋਂ ਜਿਹੜੀ ਪ੍ਰੇਮ ਰੰਗ ਚ ਰੱਤੀ ਹੈ, ਸੁਤੇ ਉਹਨਾਂ ਦੀ ਬਿਰਤੀ ਮਸਤ ਹੋ ਗਈ ਸਰੂਪ ਵਿੱਚ।
ਗਿਆ ਦੁਸ਼ਮਨ ਦੂਖ ਸਵਾਇਆ।
ਉਹਨਾਂ ਦੇ ਦੁਸ਼ਮਣ ਕਾਮ ਆਦਿਕ ਵੀ ਚਲੇ ਗਏ, ਜੰਮਣ ਮਰਨ ਦਾ ਦੁੱਖ ਵੀ ਸਵਾਇਆ ਬਹੁਤਾ ਚਲਿਆ ਗਿਆ।
ਆਪਣੇ ਗੁਰ ਕਉ ਤਨ ਮਨ ਦੀਜੈ, ਤਾਂ ਮਨ ਭੀਜੈ।
ਆਪਣੇ ਸਤਿਗੁਰਾਂ ਨੂੰ ਤਨ ਆਪਣਾ ਸੇਵਾ ਵਿੱਚ ਮਨ ਦੀ ਮਤ ਛੱਡਣ ਰੂਪ ਮਨ ਦੇਈਏ ਤਾਂ ਪਰਮੇਸ਼ਰ ਦੇ ਮੰਨਣ ਵਿੱਚ ਮਨ ਸਿਰੋਮਣੀ ਮੰਤਰ ਵਿੱਚ, ਤਾਂ ਸਿਰੋਮਣੀ ਬ੍ਰਹਮ ਦੇ ਵਿੱਚ ਮਨ ਭਿੱਜਦਾ ਹੈ।
ਤ੍ਰਿਸ਼ਨਾ ਦੂਖ ਨਿਵਾਰੇ।
ਜਿਹੜੀ ਤ੍ਰਿਸ਼ਨਾ ਹੈ ਰਸਾਂ ਕਸਾਂ ਦੀ, ਜੰਮਣ ਮਰਨ ਦਾ ਦੁੱਖ ਮਾਰਾ ਨਿਵਰਤ ਕਰ ਦਿੰਦੇ, ਮੇਟ ਦਿੰਦੇ ਹਨ।
ਮੈਂ ਫਿਰ ਸੱਚ ਪਛਾਣਿਆ,
ਇਉਂ ਭਾਈ ਆਪਣੇ ਫਿਰ ਸੱਚੇ ਨੂੰ ਅਸੀਂ ਪਛਾਣ ਲਿਆ ਹੈ।
ਹੋਰ ਭੂਲੀ ਅਵਗੁਣਿਆਰੇ।
ਜਿਹੜੀ ਔਗਣਾਂ 'ਚ ਭੁੱਲੀ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗੇ ਆ, ਕਦੇ ਬੱਕਰਿਆਂ ਛਤਰਾਂ ਦੀਆਂ ਕੁਰਬਾਨੀਆਂ ਦਿੰਦੇ ਆ ਦੇਵੀਆਂ ਦੁਆਰੇ ਜਾ ਕੇ, ਉਹ ਔਗਣਾਂ ਵਾਲੀਆਂ ਭੁੱਲ ਗਈਆਂ ਹਨ ਰੂਹਾਂ।
ਸੱਚੜੈ ਆਪ ਜਗਤ ਉਪਾਇਆ,
ਸੱਚੇ ਪਾਤਸ਼ਾਹ ਨੇ ਆਪਣੇ ਆਪ ਤੋਂ ਜਗਤ ਪੈਦਾ ਕੀਤਾ ਹੈ।
ਗੁਰ ਬਿਨ ਘੂਰ ਅੰਧਾਰੂ।
ਸਤਿਗੁਰਾਂ ਤੋਂ ਬਿਨਾਂ ਭਿਆਨਕ ਹਨੇਰਾ ਹੈ ਅਗਿਆਨ ਦਾ।
ਆਪ ਮਿਲਾਏ ਆਪ ਮਿਲੈ,
ਜਿਨ੍ਹਾਂ ਨੂੰ ਗੁਰੂ ਸਾਹਿਬ ਦੇ ਨਾਲ ਆਪ ਮਿਲਾਉਂਦਾ ਹੈ, ਉਹਨਾਂ ਨੂੰ ਪਰਮੇਸ਼ਰ ਆਪ ਮਿਲ ਜਾਂਦਾ ਹੈ।
ਆਪੇ ਦੇ ਪਿਆਰ,
ਆਪ ਹੀ ਸਤਿਗੁਰੂ ਰੂਪ ਧਾਰ ਕੇ ਪਿਆਰ ਮਹਾਰਾਜ ਬਖਸ਼ਦੇ ਵਾਹਿਗੁਰੂ ਦਾ।
ਆਪੇ ਦੇ ਪਿਆਰੂ ਸਹਿਜ ਵਾਪਾਰੂ।
ਆਪ ਹੀ ਜਿਨ੍ਹਾਂ ਨੂੰ ਪਿਆਰ ਲਾ ਦਿੰਦਾ ਹੈ, ਉਹ ਸ਼ਾਂਤੀਪੂਰਵਕ ਨਾਮ ਜਪਣਾ ਜਪਾਉਣ ਨੂੰ ਵਪਾਰ ਕਰਦੇ ਹੈ।
ਗੁਰਮੁਖ ਜਨਮ ਸਵਾਰੇ,
ਉਹਨਾਂ ਗੁਰਮੁਖਾਂ ਨੇ ਆਪਦੇ ਜਨਮ ਨੂੰ ਸਵਾਰ ਲਿਆ ਹੈ, ਸਫਲਾ ਕਰ ਲਿਆ ਹੈ।
ਧਨ ਜਗ ਮਹਿ ਆਇਆ ਆਪ ਗਵਾਇਆ।
ਧੰਨ ਹੈ ਉਹ ਗੁਰਮੁਖ ਜਗ ਚ ਆਇਆ ਜਿਨ੍ਹਾਂ ਨੇ ਆਪਣਾ ਹੰਕਾਰ ਗਵਾਤਾ ਅੰਦਰੋਂ ਦੇਹ ਦਾ।
ਦਰ ਸਾਚੈ ਸਚਿਆਰੂ,
ਉਹ ਸੱਚੇ ਦਰ ਪਰਲੋਕ ਦੇ ਵਿੱਚ ਸੱਚ ਦੀ ਪ੍ਰਾਪਤੀ ਵਾਲੇ ਸਚਾਈ ਵਾਲੇ ਹਨਗੇ। ਸੱਚੇ ਦਰ ਗਿਆਨ ਦੇ ਚਿਸਤ ਹੋ ਕੇ ਉਹ ਸੱਚ ਦੀ ਪ੍ਰਾਪਤੀ ਵਾਲੇ ਹਨ।
ਗਿਆਨ ਰਤਨ ਘਟ ਚਾਨਣ ਹੋਆ।
ਸਾਧ ਸੰਗਤ ਰੂਪੀ ਦਰ ਵਿੱਚ ਵੀ ਉਹ ਸੱਚੇ ਦੇ ਸੱਚੇ ਹਨ, ਸਚਾਈ ਵਾਲੇ, ਸੱਚ ਦੀ ਹਰ ਪ੍ਰਾਪਤੀ ਉਹਨਾਂ ਨੂੰ ਹੋਈ ਹੈ। ਦਰ ਅੰਦਰ ਹਿਰਦੇ ਦੇ ਵੀ ਸੱਚ ਦੀ ਪ੍ਰਾਪਤੀ ਵਾਲੇ ਹੈ, ਸੱਚ ਸਰੂਪ ਉਹਨਾਂ ਨੂੰ ਪ੍ਰਾਪਤ ਹੋਇਆ ਹੈ।
ਗਿਆਨ ਰਤਨ ਘਟ ਚਾਨਣ ਹੋਆ,
ਉਹਨਾਂ ਦੇ ਅੰਦਰ ਗਿਆਨ ਰੂਪੀ ਰਤਨ ਕਰਕੇ ਘਟ ਹਿਰਦੇ 'ਚ ਗਿਆਨ ਦਾ ਕੋਟ ਸੂਰ ਨਾਨਕ ਪ੍ਰਗਾਸ ਨਿਰਾਵਰਨ ਅਗਿਆਨ ਦਾ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ।
ਨਾਨਕ ਨਾਮ ਪਿਆਰੂ।
ਜਿਨ੍ਹਾਂ ਨੂੰ ਸਤਿਗੁਰੂ ਜੀ ਕਹਿੰਦੇ ਨਾਮ 'ਚ ਪਿਆਰ ਕੀਤਾ ਭਾਈ।
ਸੱਚੜੈ ਆਪ ਜਗਤ ਉਪਾਇਆ,
ਇਉਂ ਸੱਚੇ ਪਾਤਸ਼ਾਹ ਨੇ ਆਪ ਹੀ ਜਗਤ ਨੂੰ ਪੈਦਾ ਕੀਤਾ ਹੈ।
ਗੁਰ ਬਿਨ ਘੂਰ ਅੰਧਾਰੂ।
ਸਤਿਗੁਰਾਂ ਤੋਂ ਬਿਨਾਂ ਭਿਆਨਕ ਅਗਿਆਨ ਦਾ ਹਨੇਰਾ ਹੈ।